ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਜਿਵੇਂ ਉਦਾਹਰਨਾਂ ਬਣੀਆਂ ਹੁੰਦੀਆਂ ਨੇ, ਸਿਆਣੇ ਬਜ਼ੁਰਗ ਕਹਿ ਦਿੰਦੇ ਆ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਜਾਂ ਕਈ ਵਾਰ ਕਹਿ ਦਿੰਦੇ ਨੇ ਵੀ ਰੇਤੇ 'ਤੇ ਜਾਂ ਰੋਡਾਂ ਦੇ ਉੱਤੇ ਜਦੋਂ ਆਪਾਂ ਦੂਰੋਂ ਦੇਖਦੇ ਹਾਂ ਤਾਂ ਆਪਾਂ ਨੂੰ ਭੁਲੇਖਾ ਪੈ ਜਾਂਦਾ ਵੀ ਪਾਣੀ ਹੁੰਦਾ, ਪਰ ਉਹ ਪਾਣੀ ਹੁੰਦਾ ਨਹੀਂ। ਰੇਗਿਸਤਾਨ ਦੇ ਵਿੱਚ, ਰੇਤੇ ਦੇ ਸਮੁੰਦਰ ਦੇ ਵਿੱਚ ਜਿਹੜੇ ਪਸ਼ੂ ਤੇ ਪੰਛੀਆਂ ਦੇ ਮਰਨ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੁੰਦਾ, ਆਹ ਇਲਿਊਜ਼ਨ ਹੁੰਦਾ, ਆਹ ਭੁਲੇਖਾ ਹੁੰਦਾ, ਜਿਹੜਾ ਹਰ ਕਿਸੇ ਨੂੰ ਆਪਣੇ ਵੱਲ ਖਿੱਚਦਾ। ਇੱਦਾਂ ਲੱਗਦਾ ਜਿਵੇਂ ਉੱਥੇ ਪਾਣੀ ਹੁੰਦਾ ਬਹੁਤ ਸਾਰਾ, ਪਰ ਉਹ ਅਸਲ ਦੇ ਵਿੱਚ ਉੱਥੇ ਕੋਈ ਪਾਣੀ ਨਹੀਂ ਹੈਗਾ। ਤੇ ਕਿਉਂਕਿ ਰੇਤੇ ਦੇ ਉੱਤੇ ਗਰਮੀ ਕਰਕੇ ਪਹਿਲਾਂ ਹੀ ਪਿਆਸ ਇੰਨੀ ਲੱਗੀ ਹੁੰਦੀ ਆ, ਤੇ ਫਿਰ ਬੰਦਾ ਪਾਣੀ ਦੇ ਭੁਲੇਖੇ ਭੱਜਦਾ ਜਦੋਂ ਇੱਧਰ ਨੂੰ, ਤੇ ਉੱਥੇ ਜਾ ਕੇ ਜਦੋਂ ਪਾਣੀ ਨਹੀਂ ਮਿਲਦਾ ਤੇ ਫਿਰ ਉਹਦਾ ਹੌਸਲਾ ਵੀ ਟੁੱਟ ਜਾਂਦਾ ਤੇ ਉਹ ਪਿਆਸ ਕਰਕੇ ਮਾਰਿਆ ਜਾਂਦਾ। ਇਸੇ ਤਰ੍ਹਾਂ ਰੇਗਿਸਤਾਨ ਦੇ ਵਿੱਚ ਹਰ ਸਾਲ ਬਹੁਤ ਸਾਰੇ ਜੀਵ ਜੰਤੂ ਤੇ ਇਨਸਾਨ ਵੀ ਮਾਰੇ ਜਾਂਦੇ ਨੇ। ਤੇ ਆਹ ਦੇਖ ਲਓ ਅੱਜ ਤੁਸੀਂ ਵੀ ਉਹ ਭੁਲੇਖਾ ਕਿਵੇਂ ਪੈਂਦਾ। ਧੰਨਵਾਦ।